ਲਿਫ਼ਟ ਵਿੱਚ ਸਫ਼ਰ ਕਰਨ ਵਾਲਿਆਂ ਲਈ ਇਹ ਖਬਰ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਵੀ ਕਿਸੇ ਹੋਟਲ, ਰੈਸਟੋਰਾਂ, ਹਸਪਤਾਲ ਜਾਂ ਪਬਲਿਕ ਪਲੇਸ ਤੇ ਲਿਫ਼ਟ ਦਾ ਇਸਤੇਮਾਲ ਕਰਦੇ ਹੋ ਤਾਂ ਸਾਵਧਾਨ ਹੋ ਜਾਓ। ਮਾਮਲਾ ਅੰਮ੍ਰਿਤਸਰ ਦੇ ਇੱਕ ਨਿੱਜੀ ਹੋਟਲ ਦਾ ਹੈ, ਜਿੱਥੇ ਕੰਮ ਕਰਨ ਵਾਲੇ ਇੱਕ ਨੌਜਵਾਨ ਦੀ ਲਿਫ਼ਟ ਵਿੱਚ ਆ ਕੇ ਮੌਤ ਹੋ ਗਈ। ਮ੍ਰਿਤਕ ਸਤਬੀਰ ਅੰਮ੍ਰਿਤਸਰ ਦੇ ਇੱਕ ਨਿੱਜੀ ਹੋਟਲ ਵਿੱਚ ਕੰਮ ਕਰਦਾ ਸੀ। ਪੀੜਿਤ ਪਰਿਵਾਰ ਮੁਤਾਬਕ ਮਾਮਲਾ ਸ਼ੱਕੀ ਹੈ, ਕਿਉਂਕਿ ਹੋਟਲ ਵੱਲੋਂ ਪੀੜਿਤ ਪਰਿਵਾਰ ਅਤੇ ਪੁਲਿਸ ਨੂੰ ਸਤਬੀਰ ਦੀ ਮੌਤ ਤੋਂ ਬਾਅਦ ਹੀ ਜਾਣਕਾਰੀ ਦਿੱਤੀ ਗਈ। ਪੀੜਿਤ ਪਰਿਵਾਰ ਨੇ ਦੋਸ਼ ਲਗਾਇਆ ਕਿ ਉਹਨਾਂ ਦਾ ਲੜਕਾ ਘੱਟ ਤਨਖਾਹ ਤੇ ਕੰਮ ਕਰਕੇ ਆਪਣਾ ਗੁਜ਼ਾਰਾ ਕਰਦਾ ਸੀ, ਪਰ ਹੋਟਲ ਦੀ ਲਾਪਰਵਾਹੀ ਦੇ ਚੱਲਦੇ ਉਹਨਾਂ ਦੇ ਬੱਚੇ ਦੀ ਜਾਨ ਗਈ ਹੈ। ਇਸ ਮੌਕੇ ਪੀੜਿਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ।
ਬੱਚੇ ਦਾ ਕੀ ਨਾਮ ਸੀ?
ਉਹਦਾ ਨਾਂ ਸਤਬੀਰ ਸਿੰਘ ਸੀ, ਡੈਡੀ ਦਾ ਨਾਂ ਨਾਨਕ ਸਿੰਘ ਸੀ, ਪਿੰਡ ਢਪਈ ਦੇ ਰਹਿਣ ਵਾਲੇ ਅਸੀਂ। ਇਸ ਹੋਟਲ 'ਚ ਨੌਕਰੀ ਕਰਦਾ ਸੀ ਉਹ ਸਾਲ ਡੇਢ ਸਾਲ ਤੋਂ, ਦੋ ਤਿੰਨ ਸਾਲ ਤੋਂ ਕਰਦਾ ਆਇਆ ਨੌਕਰੀ ਉਹ।
ਕਿੰਨੇ ਸਾਲ ਤੋਂ ਨੌਕਰੀ ਕਰ ਰਿਹਾ ਜੀ?
ਇਹ ਪੰਜ ਹਜ਼ਾਰ ਰੁਪਈਆ ਤਨਖਾਹ ਲੈਂਦੇ ਸੀ, ਬਾਰਾਂ ਘੰਟੇ ਡਿਊਟੀ ਲੈਂਦੇ ਸੀ। ਉਹ ਅੱਜ ਸਵੇਰੇ ਸੱਤ ਵਜੇ ਡਿਊਟੀ ਆਇਆ ਤੇ ਬਾਰਾਂ ਵਜੇ ਸਾਨੂੰ ਇਤਲਾਹ ਗਈ ਆ ਵੀ ਤੁਹਾਡਾ ਬੱਚਾ ਮਰ ਗਿਆ, ਐਕਸੀਡੈਂਟ ਹੋ ਗਿਆ ਬਾਹਰ। ਅਸੀਂ ਜਾ ਕੇ ਈਐਸਆਈ ਹਸਪਤਾਲ ਜਾ ਵੇਖਿਆ, ਉਹਦੀ ਤਿੰਨ ਚਾਰ ਜਗ੍ਹਾ ਤੋਂ ਲੱਤ ਟੁੱਟੀ ਪਈ ਆ, ਬੱਚਾ ਜਾਨੀ ਪੂਰਾ ਮਰੋੜਿਆ ਪਿਆ ਆ, ਉਹਦੇ ਮੂੰਹ ਚੋਂ ਲਹੂ ਆਉਣ ਡਿਆ, ਮੂੰਹ ਸੁੱਜ ਕੇ ਐਡਾ ਵੱਡਾ, ਪਤਾ ਨਹੀਂ ਕਿਸ ਤਰੀਕੇ ਨਾਲ ਕਿਸ ਚੀਜ਼ ਦੀ ਫਿਸ ਲੱਗੀ ਉਹਨੂੰ, ਇੰਨੀ ਜ਼ਬਰਦਸਤ ਤਰੀਕੇ ਨਾਲ ਉਹ ਮਰਿਆ ਆ। ਇਹ ਸਾਨੂੰ ਦੱਸਦੇ ਨਹੀਂ ਪਏ, ਨਾ ਇਹਨਾਂ ਦੇ ਕਹਿੰਦੇ ਸਾਨੂੰ ਤੇ ਇਹ ਵੀ ਨਹੀਂ ਦੱਸਣ ਦੇ ਵੀ ਇਹਨਾਂ ਦੇ ਕੈਮਰੇ ਵੀ ਚੱਲਦੇ ਨਹੀਂ ਪਏ ਕਿਤੇ, ਆਹ ਡੱਬਾ ਜਿਹਾ ਇੱਕ ਅਸੀਂ ਇਹ ਕੀ ਇਹ ਸਾਨੂੰ ਦੱਸਣ ਤਾਂ ਸਹੀ ਵੀ ਉਹ ਕਿਸ ਤਰੀਕੇ ਨਾਲ ਮਰ ਗਿਆ। ਸਾਨੂੰ ਇਨਸਾਫ ਹੀ ਨਹੀਂ ਦੱਸਣ ਦੇ, ਸਾਨੂੰ ਕੋਈ ਦੱਸਣ ਹੀ ਨਹੀਂ ਡੇ। ਆਹ ਪੁਲਿਸ ਐਸੇ ਜਿਹਾ ਕੀ ਨਾਂ ਇਹਦਾ, ਕਿ ਬੈਸਟ ਬੈਸਟ ਪ੍ਰੈਸਟ ਕੀ ਇਹਨੂੰ ਕਹਿੰਦੇ ਆ।
ਕਿਹੜੇ ਹੋਟਲ 'ਚ ਕੰਮ ਕਰਦਾ ਸੀ, ਕਿੰਨੀ ਦੇਰ ਤੋਂ ਕੰਮ? ਬੈਸਟ
ਇਸੇ ਤਰ੍ਹਾਂ ਇਹ ਸਿਕਿਉਰਿਟੀ ਗਾਰਡਾਂ ਦੇ ਨਾਲ ਹੀ ਉਹ ਵੀ ਕੰਮ ਕਰਦਾ ਸੀ। ਕਦੀ ਹਫ਼ਤਾ ਰਾਤ ਤੇ ਹਫ਼ਤਾ ਦਿਨੇ, ਕਦੀ ਉਹਨੇ ਕਿਸੇ ਨਾਲ ਮਾੜੀ ਨਹੀਂ ਕੀਤੀ, ਕਦੀ ਕਿਸੇ ਨਾਲ ਚੰਗੀ ਨਹੀਂ ਕੀਤੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਹੋਟਲ ਵਾਲਿਆਂ ਨੇ ਕੋਈ ਕਾਰਵਾਈ ਕੀਤੀ ਹੈ?
ਬਾਕੀ ਵੀ ਇੱਕ ਬੰਦਾ ਇਹਨਾਂ ਦਾ ਗਿਆ ਆ, ਇੱਕ ਬੰਦਾ ਬਾਰਾਂ ਬਾਰਾਂ ਵਜੇ ਸਾਡੇ ਘਰ ਇੱਕ ਬੰਦਾ ਗਿਆ ਇਹਨਾਂ ਦਾ, ਉਹ ਸਾਨੂੰ ਦੱਸ ਕੇ ਮੁੜ ਕੇ ਰਫਾ ਦਫਾ ਹੋ ਗਿਆ। ਅਸੀਂ ਫਟਾਫਟ ਭੱਜੇ ਸਾਰਾ ਪਿੰਡ ਹੌਸਪੀਟਲ ਵੱਲ ਨੂੰ, ਹੌਸਪੀਟਲ ਵੱਲ ਨੂੰ ਹੌਸਪੀਟਲ ਗਏ ਤੇ ਉਹਦੀ ਜਾ ਕੇ ਲਾਸ਼ ਵੇਖੀ ਆ ਵੀ ਉਹ ਬਹੁਤ ਬੁਰੀ ਤਰ੍ਹਾਂ ਮਰਿਆ ਪਿਆ, ਬਹੁਤ ਬੁਰੀ ਤਰ੍ਹਾਂ ਮਰਿਆ। ਉਹ ਕਿਸ ਤਰ੍ਹਾਂ ਮਰ ਗਿਆ?
ਸੱਚਾਈ ਕੀ ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਮਰਿਆ?
ਸੱਚਾਈ ਸਾਨੂੰ ਇਹ ਦੱਸਣ ਨਹੀਂ ਡਏ।
ਸੱਚਾਈ ਦੱਸਣ ਨਹੀਂ ਡੇ ਇਹਨਾਂ ਦੇ, ਸਾਨੂੰ ਕੈਮਰੇ ਖਰਾਬ ਬੇ- ਬੇਵਕੂਫ ਬਣਾਉਂਦੇ ਆ। ਸਿਰਫ ਇਹ ਇੱਕ ਪੈਸੇ ਦੇ ਜ਼ੋਰ ਨਾਲ। ਜੇ ਅਸੀਂ ਇਹਨਾਂ ਨੂੰ ਹੁਣ ਇੱਟਾਂ ਮਾਰੀਏ, ਵਾਲੇ ਮਾਰੀਏ, ਇਹਨਾਂ ਦੇ ਸ਼ੀਸ਼ੇ ਤੋੜੀਏ, ਤੇ ਇਹ ਫੇਰ ਸਾਡੇ ਦੇ ਕੈਮਰੇ ਚੱਲ ਪੈਣੇ ਉਸੇ ਵੇਲੇ ਹੀ। ਇੱਕ ਗਰੀਬ ਮਰ ਗਿਆ, ਉਹਨੂੰ ਚੁੱਕ ਕੇ ਉੱਥੇ ਹਸਪਤਾਲ ਸੁੱਟ ਆਇਆ। ਜਾਣ ਕੇ ਪੁਲਿਸ ਨੂੰ ਤੇ ਦੱਸਣਾ ਚਾਹੀਦਾ ਨਾ ਵੀ ਆਹ ਬੰਦਾ ਮਰ ਗਿਆ, ਇਹਦਾ ਐਕਸੀਡੈਂਟ ਹੋ ਗਿਆ, ਕੀ ਹੋਇਆ ਇਹਨੂੰ। ਪੁਲਿਸ ਨੂੰ ਵੀ ਉਹਨਾਂ ਇੱਕ ਕੁਛ ਨਹੀਂ ਸਮਝਿਆ। ਪੁਲਿਸ ਨੂੰ ਤੇ ਕੁਛ ਸਮਝਣਾ ਚਾਹੀਦਾ ਨਾ ਵੀ ਇਹ ਬੰਦੇ ਦਾ ਐਕਸੀਡੈਂਟ ਹੋ ਗਿਆ, ਅਸੀਂ ਪੁਲਿਸ ਨੂੰ ਕਹੀਏ। ਇਹ ਜਿੰਨਾ ਪ੍ਰਸ਼ਾਸਨ ਆਇਆ, ਸਾਡੀ ਇਤਲਾਹ ਤੇ ਆਇਆ, ਸਾਡੀ ਮਦਦ ਤੇ ਆਇਆ, ਸਾਡੀ ਮਦਦ ਕਰਨ ਡਿਆ। ਪਰ ਇਹ- ਹਾਂਜੀ, ਇਹਨਾਂ ਨੇ ਕੱਖ ਨਹੀਂ, ਇਹਨਾਂ ਨੇ ਨਿਆਂ, ਇਹਨਾਂ ਨੇ ਪੁਲਿਸ ਨੂੰ ਵੀ ਨਹੀਂ ਦੱਸਿਆ।
ਹੁਣ ਤੁਹਾਡੀ ਮੰਗ ਕੀ ਮੇਨ ਜੀ?
ਅੱਗੇ ਅਸੀਂ ਮੰਗ ਇਹੋ ਹੀ ਕਰਦੇ ਵੀ ਉਹਦੇ ਨਾਲ ਇਨਸਾਫ ਹੋਣਾ ਚਾਹੀਦਾ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਜੀ?
ਚਾਰ ਪੰਜ ਸਾਲ ਦੀ ਉਹਦੀ ਬੱਚੀ ਆ, ਇੱਕ ਗਰੀਬ ਪਰਿਵਾਰ ਦਾ ਆ। ਤੇ ਤੁਸੀਂ ਵੀ ਜਾ ਕੇ ਉੱਥੇ ਉਹਦੀ ਵੀਡੀਓ ਬਣਾਓ, ਜਾ ਕੇ ਵੇਖੋ ਉਹਨੂੰ, ਉਹ ਕਿਸ ਤਰੀਕੇ ਨਾਲ ਮਰਿਆ। ਉਹ ਇਹਨਾਂ ਨੂੰ ਵੀ ਪੁੱਛੋ ਅੰਦਰ ਜਾ ਕੇ ਵੀ ਉਹ ਬੱਚਾ ਕਿੱਦਾਂ ਮਰ ਗਿਆ। ਮੈਂ ਤੇ ਇਸ ਚੀਜ਼ ਦਾ ਮਾਂ ਪਿਓ ਅਸੀਂ ਉਹਨਾਂ ਦਾ, ਅਸੀਂ ਉਹਨਾਂ ਦੇ ਮਾਂ ਪਿਓ ਵਾਂ, ਸਾਨੂੰ ਤੁਸੀਂ ਪੁੱਛ ਲਿਆ, ਪਰ ਤੁਹਾਡੀ ਵੀ ਇੰਨੀ ਕੁ ਪਾਵਰ ਹੋਣੀ ਚਾਹੀਦੀ ਆ ਵੀ ਆਹ ਸ਼ੀਸ਼ੇ ਨੂੰ ਧੱਕਾ ਲਾ ਕੇ ਅੰਦਰ ਜਾਓ ਤੇ ਇਹਦੇ ਮਾਲਕ ਨੂੰ ਗਲੋਂ ਫੜ ਕੇ ਪੁੱਛੋ। ਪਰ ਤੁਹਾਡੀ ਪਾਵਰ ਦੀ ਗੱਲ ਕਰਨ ਡਿਆ, ਤੁਸੀਂ ਜਾ ਕੇ ਇਹਨੂੰ ਪੁੱਛੋ ਵੀ ਉਹ ਬੱਚਾ ਕਿੱਦਾਂ ਮਰ ਗਿਆ। ਜੇ ਕਿਤੇ ਮੇਰੇ ਵਰਗਿਆ ਕੋਈ ਬੰਦਾ ਮਰ ਗਿਆ ਹੁੰਦਾ ਸੜਕ ਤੇ, ਤੇ ਇਹਨਾਂ ਨੇ ਸਾਡੇ ਵਰਗਿਆਂ ਨੂੰ, ਤੁਸੀਂ ਵੀ ਤੇ ਸਾਰੇ ਜਿੰਨੇ ਵੀ ਪੁਲਿਸ ਵਾਲੇ ਆ, ਸਾਨੂੰ ਕੁੱਟ-ਕੁੱਟ ਕੇ ਮਾਰ ਦੇਣਾ ਸੀ, ਕੁੱਟ-ਕੁੱਟ ਕੇ ਮਾਰ ਦੇਣਾ ਸੀ। ਲੇਕਿਨ ਇਹਨਾਂ ਨੇ ਕਾਤਲਾਂ ਨੇ ਕੁਛ ਨਹੀਂ ਪੁੱਛਣ ਡੇ ਇਹਨਾਂ ਨੂੰ, ਇਹਨਾਂ ਕਾਤਲਾਂ ਨੂੰ ਕੁਛ ਨਹੀਂ ਪੁੱਛਣ ਡੇ। ਮਾਲਕ ਦਾ ਹੋਟਲ ਦਾ ਸਾਨੂੰ ਪਤਾ ਹੀ ਨਹੀਂ ਕੌਣ ਆ, ਸਾਨੂੰ ਪਤਾ ਹੀ ਨਹੀਂਗਾ। ਇੱਥੇ ਹੁਣ ਇਹਨਾਂ ਨੂੰ ਪੁੱਛੋ, ਤੁਸੀਂ ਪੁੱਛੋ ਇਹਨਾਂ ਨੂੰ ਜਾ ਕੇ ਵੀ ਇਹ ਕਿਸ ਤਰ੍ਹਾਂ ਆਇਆ, ਜਾਣੀ ਕਿ ਤੇ ਪੁਲਿਸ ਨੂੰ ਵੀ ਨਹੀਂ ਪਤਾ ਵੀ ਉਹ ਬੱਚਾ ਕਿੱਦਾਂ।
ਉਧਰ ਪੁਲਿਸ ਨੇ ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਮ੍ਰਿਤਕ ਦੀਆਂ ਲੱਤਾਂ ਅਤੇ ਸਿਰ ਲਿਫਟ ਵਿੱਚ ਕੁਚਲਿਆ ਗਿਆ, ਜਿਸ ਦੇ ਚੱਲਦੇ ਉਸ ਦੀ ਮੌਤ ਹੋਣ ਦੀ ਜਾਣਕਾਰੀ ਮਿਲੀ। ਫਿਲਹਾਲ ਪੀੜਿਤ ਪਰਿਵਾਰ ਦੇ ਬਿਆਨ ਅਤੇ ਮੌਕੇ ਦੀ ਪੜਤਾਲ ਤੋਂ ਬਾਅਦ ਹੀ ਮਾਮਲਾ ਸਾਫ਼ ਹੋਵੇਗਾ।
ਦੀ ਏਜ ਤਕਰੀਬਨ ਤੀਹ ਇਕੱਤੀ ਸਾਲ ਸੀ। ਉਹ ਮੁੰਡਾ ਇੱਥੇ ਸਿਕਿਉਰਿਟੀ ਗਾਰਡ ਕੰਮ ਕਰਦਾ ਸੀ। ਅੱਜ ਸਵੇਰੇ ਮਾਰਨਿੰਗ ਉਹ ਆਇਆ ਡਿਊਟੀ ਤੇ। ਉਸ ਤੋਂ ਬਾਅਦ ਜੋ ਇਹਨਾਂ ਦੇ ਹੋਟਲ ਵਾਲਿਆਂ ਦੀ ਵਰਸ਼ਨ ਹੈ ਕਿ ਉਹਦੀ ਲਿਫਟ ਦੇ ਵਿੱਚ ਉਹ ਫਸ ਗਿਆ। ਇੱਕ ਮੁੰਡਾ ਪਹਿਲਾਂ ਵਿੱਚ ਸੀਗਾ ਇਲੈਕਟ੍ਰੀਸ਼ੀਅਨ, ਲਿਫਟ ਦੇ ਵਿੱਚ ਚੜ੍ਹਿਆ ਸੀ। ਜਦੋਂ ਲਿਫਟ ਚੱਲ ਪਈ ਤੇ ਉਹਨੇ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਉਹਦੇ ਨਾਲ ਉਹਦਾ ਪੈਰ ਤੇ ਸਿਰ ਵਿੱਚ ਆ ਗਿਆ, ਜਿਹਦੇ ਨਾਲ ਮੁੜ ਕੇ ਉਹਨੂੰ ਹਸਪੀਟਲ ਲੈ ਗਏ ਪੀ ਐਮ ਸੀ, ਜਿੱਥੇ ਉਹਦੀ ਡੈਥ ਹੋ ਗਈ ਪੀ ਐਮ ਸੀ।
ਬਸ ਬਸ ਪਰਿਵਾਰ ਦਾ ਆਰੋਪ ਹੈ ਕਿ ਅ, ਪੁਲਿਸ ਨੂੰ ਵੀ ਨਹੀਂ ਇਹਨਾਂ ਇਨਫੋਰਮ ਕੀਤਾ।
ਹਾਂ, ਪੁਲਿਸ ਨੂੰ ਪਹਿਲਾਂ ਇਨਫਾਰਮ ਨਹੀਂ ਸੀ ਕੀਤਾ ਇਹਨਾਂ ਨੇ ਇਹ ਇੰਸੀਡੈਂਟ ਬਾਰੇ। ਇਹ ਕਲੀਅਰ ਆ ਵੀ ਪੁਲਿਸ ਨੂੰ ਪਹਿਲਾਂ ਨਹੀਂ ਦੱਸਿਆ ਜਦੋਂ ਇੰਸੀਡੈਂਟ ਹੋਇਆ, ਤੇ ਬਾਅਦ ਵਿੱਚ ਹੁਣ ਪੁਲਿਸ ਆ ਗਈ ਹੈ। ਇਹ ਤਕਰੀਬਨ ਕੋਈ ਪੌਣੇ ਕੁ ਗਿਆਰਾਂ ਵਜੇ ਦਾ ਇੰਸੀਡੈਂਟ ਆ, ਸਾਢੇ ਦਸ ਪੌਣੇ ਗਿਆਰਾਂ ਵਜੇ।
ਅ, ਮ, ਕੀ ਫਿਰ ਇਨਵੈਸਟੀਗੇਸ਼ਨ ਤੋਂ ਕੀ ਸਾਹਮਣੇ ਆਇਆ?
ਇਨਵੈਸਟੀਗੇਸ਼ਨ ਇਹ ਕਰ ਰਹੇ ਆ, ਸਾਰਾ ਵੈਰੀਫਾਈ ਕਰ ਰਹੇ ਆ। ਸੀਸੀਟੀਵੀ ਕੈਮਰਾਜ਼ ਨੇ, ਉਹ ਸਾਰਾ ਚੈੱਕ ਕਰਨੇ ਆ। ਅਜੇ ਵੈਰੀ ਅਜੇ ਅਜੇ ਇੰਸੀਡੈਂਟ ਨੂੰ ਵੈਰੀਫਾਈ ਕਰ ਰਹੇ ਆ ਸਾਰੇ ਨੂੰ।
ਤੇ ਬਾਅਦ ਤੁਹਾਨੂੰ ਲੱਗਦਾ ਵੀ ਪੁਲਿਸ ਨੂੰ ਇੰਟੀਮੇਟ ਕਰਨਾ ਚਾਹੀਦਾ ਸੀ ਪਹਿਲਾਂ?
ਹਾਂ, ਬਿਲਕੁਲ ਕਰਨਾ ਚਾਹੀਦਾ ਸੀ ਪੁਲਿਸ ਨੂੰ, ਇਮੀਡੀਏਟ ਕਰਨਾ ਚਾਹੀਦਾ ਸੀ।
ਤੇ ਇਹਨਾਂ ਨੇ ਹੋਟਲ ਵਾਲਿਆਂ ਨੇ ਕਿਉਂ ਨਹੀਂ ਕਿਹਾ, ਦੱਸਿਆ ਪੁਲਿਸ ਵਾਲਿਆਂ ਨੂੰ?
ਇਹ ਕਰ ਰਹੇ ਆ ਵੈਰੀਫਾਈ, ਕਿਉਂ ਨਹੀਂ ਦੱਸਿਆ ਤਰੀਕਾ।
ਫਿਰ ਕਿਤੇ ਨਾ ਕਿਤੇ ਮੈਲਾਫਾਈਡ ਇੰਟੈਂਸ਼ਨ ਲੱਗਦੀ ਫਿਰ।
ਫਿਲਹਾਲ ਕੁਛ ਨਹੀਂ ਕਹਿ ਸਕਦੇ, ਇਨਵੈਸਟੀਗੇਸ਼ਨ ਦਾ ਪਾਰਟ ਆ ਸਰ।
ਤੇ ਸੀਸੀਟੀਵੀ ਕੈਮਰੇ ਚੱਲਦੇ ਸੀ ਜਾਂ ਸੀਸੀਟੀਵੀ ਕੰਮ ਬੰਦ ਸੀ?
ਸੀਸੀਟੀਵੀ ਚੱਲਦੇ ਆ ਕੈਮਰੇ, ਦੇਖ ਰਹੇ ਉਹਨਾਂ ਨੂੰ।
ਇਹ ਪਰਿਵਾਰ ਦਾ ਆਰੋਪ ਹੈ ਜੀ ਸੀਸੀਟੀਵੀ ਨਹੀਂ ਚੱਲਦੇ, ਉਹਨਾਂ ਨੇ ਕੁਝ ਬਾਕਸਾ ਆਪਣੇ ਕੋਲ ਲਿਆ ਹੈ।
ਕੋਈ ਨਹੀਂ, ਕਰ ਰਹੇ ਹਾਂ ਸਾਰੀ ਫਰੈਸ਼ ਅਜੇ ਆਏ ਹੀ ਆ, ਥੋੜ੍ਹਾ ਚਿਰ ਹੋ ਗਿਆ। ਅਜੇ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸੀਸੀਟੀਵੀ ਕੈਮਰੇ ਵੇਖ ਰਹੇ ਹਾਂ, ਸਾਰਾ ਵੇਖ ਰਹੇ ਹਾਂ ਕਿ ਕੀ ਇੰਸੀਡੈਂਟ ਹੋਇਆ।